ਦੇ ਡਰਾਵੇ ਦੇ ਕੇ। ਅੱਜ ਜਿਵੇਂ ਤੀਜੇ ਕੁ ਦਿਨ ਜਿਹੜਾ ਆਹ ਚੁਟਕਲੇ ਜਿਹਾ ਸੁਣਾਉਣਾ ਮੁੱਖ ਮੰਤਰੀ ਆ, ਉਹ ਕਹਿੰਦਾ ਨਾ ਉਹਨੂੰ ਰਾਜਾ ਵੜਿੰਗ ਨੂੰ ਕਿ ਤੇਰੀਆਂ ਫਾਈਲਾਂ ਪਈਆਂ ਮੇਰੇ ਕੋਲ, ਕਿਉਂਕਿ ਸਾਰੇ ਹੀ ਚੋਰ ਐ, ਫਿਰ ਡਰਦੇ ਆ, ਘਬਰਾਉਂਦੇ ਆ, ਬੋਲਦੇ ਨਹੀਂ ਫਿਰ। ਇਸ ਕਰਕੇ ਭਰਾਵੋ, ਇੱਕ ਕਲੀਅਰ ਗੱਲ ਹੈ ਵੀ ਇਹ ਤੁਹਾਨੂੰ ਸੰਘਰਸ਼ ਕਰਨਾ ਪੈਣਾ। ਆਪੋਜੀਸ਼ਨ ਦਾ ਰੋਲ ਅਦਾ ਤੁਸੀਂ ਕਰ ਰਹੇ ਹੋ, ਬੇਸ਼ੱਕ ਥੋੜੇ ਹੋ। ਹੁਸ਼ਿਆਰਪੁਰ ਦੀ ਆਬਾਦੀ ਕਿਤੇ ਇੰਨੀ ਥੋੜਾ ਹੈ, ਪੰਦਰਾਂ ਹਜ਼ਾਰ ਮੈਂ ਦੇਖਦਾ ਸੀ, ਉਹਨੇ ਦੱਸਿਆ ਸੀ ਪੰਦਰਾਂ ਹਜ਼ਾਰ ਕਿੰਨਾ ਹੁਸ਼ਿਆਰਪੁਰ ਦੀ ਬਣਦੀ ਆ ਆਬਾਦੀ। ਉਹ ਲਿਸਟ ਆਈ ਹੋਈ ਸਾਰੇ ਜ਼ਿਲ੍ਹਿਆਂ ਦੀ, ਪੰਦਰਾਂ ਲੱਖ, ਸੌਰੀ ਮੈਂ ਪੰਦਰਾਂ ਹਜ਼ਾਰ ਕੀ ਕਹਿੰਦਾ, ਪੰਦਰਾਂ ਲੱਖ ਦੀ ਆਬਾਦੀ ਚੋਂ ਆਹੀ ਬੰਦੇ ਥੋੜੋ ਹੈ, ਪਰ ਲੜਨ ਵਾਲੇ ਥੋੜੇ ਹੀ ਹੁੰਦੇ ਆ। ਆਮ ਲੋਕੀ ਤਾਂ ਇੱਥੋਂ ਵੀ ਲੰਘਦੇ, ਕਈ ਇਹ ਕਹੀ ਜਾਂਦੇ ਹੋਣੇ ਆ ਅੰਦਰ ਜਾ ਕੇ ਵੀ ਇਹਨਾਂ ਦਾ ਕੰਮ ਆ। ਇੱਥੇ ਹਾਜ਼ਰ ਹੋਏ ਹੋ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਾਂਗਾ ਭਈ ਮਨ ਖੁਸ਼ ਹੁੰਦਾ ਜਦੋਂ ਨਵੇਂ ਮੁੰਡੇ ਬੁਲਾਰੇ ਨਿਕਲਣ ਤਾਂ ਚੰਗੀ ਗੱਲ ਵਾ। ਮੋਤਾ ਸਿੰਘ ਬੋਲ ਕੇ ਗਏ, ਕੋਈ ਗੱਲ ਨਹੀਂ, ਜੇ ਕੋਈ ਸ਼ਬਦ ਬੋਲਿਆ ਵੀ ਜਾਵੇ ਉੱਥੇ, ਇਹ ਆਪਣਾ ਕਿਸਾਨਾਂ ਦਾ ਮਜ਼ਦੂਰਾਂ ਦਾ ਹੀ ਮਜਮਾ ਹੈ, ਕੋਈ ਗੱਲ ਨਹੀਂ, ਇਹ ਚੱਲਦਾ ਸਾਰਾ ਕੁਝ, ਕਿਉਂਕਿ ਇੱਦਾਂ ਹੀ ਬੋਲਣਾ ਸਿੱਖਦਾ ਬੰਦਾ। ਮੈਂ ਤੁਹਾਨੂੰ ਦੱਸਦਾ ਬਈ ਮੈਂ ਬਹੁਤ ਵਾਰੀ ਸਾਥੀਆਂ ਨੂੰ ਕਹਿੰਦਾ ਹੁੰਦਾ, ਜਦੋਂ ਪਹਿਲਾਂ ਪਹਿਲਾਂ ਲੱਗੇ ਮੈਂ ਪਲੱਸ ਵਨ ਚ ਗਿਆ ਸ਼ਹਿਰ ਪੜ੍ਹਨ, ਮੋਤਾ ਸਿੰਘ ਜੀ ਜਦੋਂ ਪੜ੍ਹਨ ਗਿਆ ਤੇ ਪੰਜਾਬੀ ਦਾ ਲੈਸਨ ਮੈਨੂੰ ਟੀਚਰ ਨੇ ਖੜੇ ਕਰਤਾ ਵੀ ਉੱਠ ਕੇ ਪੜ੍ਹ। ਉਹ ਮੈਂ ਕਲਾਸ 'ਚ ਤਾਂ ਪਹਿਲੇ ਡੈਸਕ ਤੇ ਬਹਿੰਦਾ ਹੁੰਦਾ ਸਾਂ ਮੈਟ੍ਰਿਕ ਤੱਕ, ਤੇ ਪਰ ਉਹ ਟੀਚਰ ਫਿਰ ਜਿਹੜਾ ਮੂਹਰੇ ਬਹਿਣ ਵਾਲੇ ਬੱਚੇ ਉਹਨਾਂ ਨੂੰ ਘੱਟ ਵੱਧ ਸਮਝਦੇ ਵੀ ਹੁਸ਼ਿਆਰ ਨੇ, ਤੇ ਪਿੱਛੇ ਵਾਲੇ ਨੂੰ ਉਠਾਲਦੇ ਆ। ਅਸੀਂ ਸ਼ੈਤਾਨੀ ਨਾਲ ਮੂਹਰੇ ਬੈਠੇ ਰਹੀਦਾ ਵੀ ਸਾਨੂੰ ਕੋਈ ਉਠਾਲੇ। ਇਸ ਕਰਕੇ ਉਹ ਜਦੋਂ ਮੈਂ ਪਲੱਸ ਵਨ 'ਚ ਸਾਡੇ ਪੰਜਾਬੀ ਦੇ ਟੀਚਰ ਮੇਰੇ ਨਗਰ ਤੋਂ ਹੀ ਸੀਗੇ, ਉਹਨਾਂ ਨੇ ਮੈਨੂੰ ਉੱਠ ਕੇ ਕਿਹਾ, ਮਾਸਟਰ ਹਰਭਜਨ ਸਿੰਘ ਉਹਨਾਂ ਨੇ ਵੀ ਉੱਠ ਕੇ ਲੈਸਨ ਪੜ੍ਹ ਵੀ। ਤੇ ਮੈਂ ਜਦੋਂ ਲੈਸਨ ਪੜ੍ਹਨ ਲੱਗਿਆ ਤੇ ਮੈਂ ਕੰਬੀ ਜਾਵਾਂ, ਮੇਰੇ ਹੱਥ ਵੀ ਕੰਬਣ, ਲੱਤਾਂ ਵੀ ਕੰਬਣ। ਉਹ ਮੈਨੂੰ ਕਹਿੰਦੇ ਵੀ ਕਾਕਾ ਤੇਰੀ ਸਿਹਤ ਠੀਕ ਆ? ਮੈਂ ਕਿਹਾ ਠੀਕ ਆ। ਕਹਿੰਦੇ ਬੁਖਾਰ ਤੇ ਨਹੀਂ ਤੇਰਾ? ਹੁਣ ਵੀ ਮੇਰੀ ਨਬਜ਼ ਫੜ ਕੇ ਵੇਖੀ। ਮੈਂ ਕਿਹਾ ਠੀਕ ਹੈ। ਮੈਂ ਕੰਬੀ ਕਿਉਂ ਜਾਂਦਾ? ਮੈਂ ਕਿਹਾ ਜੀ ਮੈਂ ਕਦੇ ਕਲਾਸ 'ਚ ਖੜੇ ਹੋ ਕੇ ਪੜ੍ਹਿਆ ਨਹੀਂ। ਉਹ ਕਹਿੰਦੇ ਇੱਕ ਗੱਲ ਯਾਦ ਰੱਖੀ, ਕੋਈ ਗੁੱਸਾ ਵੀ ਨਾ ਕਰੇ ਮੇਰੇ ਭਰਾ। ਉਹ ਕਹਿੰਦੇ ਜਦੋਂ ਕਲਾਸ 'ਚ ਖੜੇ ਹੋ ਕੇ ਪੜ੍ਹਨਾ ਤਾਂ ਇਹ ਸਮਝਣਾ ਵੀ ਮੇਰੇ ਤੋਂ ਵੱਧ ਹੁਸ਼ਿਆਰ ਕੋਈ ਨਹੀਂ, ਸਭ ਤੋਂ ਵੱਧ ਮੈਂ ਹੁਸ਼ਿਆਰ, ਮੈਂ ਜਾਣਦਾ ਸਾਰਾ ਕੁਝ, ਫਿਰ ਕੋਈ ਸ਼ਬਦ ਵੀ ਨਹੀਂ ਗਲਤ ਬੋਲਿਆ ਜਾਣਾ। ਤੇ ਜਦੋਂ ਤੂੰ ਘਬਰਾਹਟ ਚ ਰਿਹਾ ਵੀ ਮੇਰੇ ਤੋਂ ਸਿਆਣੇ ਮੂਹਰੇ ਬੈਠੇ ਆ, ਤੇ ਫਿਰ ਕੋਈ ਨਾ ਕੋਈ ਸ਼ਬਦ ਗਲਤ ਬੋਲਿਆ ਜਾਊ, ਉਹਨੂੰ ਫੜ ਲੈਣਗੇ। ਇਸ ਕਰਕੇ ਸਾਰੇ ਹੀ ਬੁਲਾਰੇ ਬੋਲਿਆ ਕਰੋ। ਦੇਖੋ ਇਹ ਸਰਕਾਰਾਂ ਬੋਲਣ ਤੋਂ ਬਗੈਰ ਕੰਮ ਨਹੀਂ ਬਣਦਾ। ਤੇ ਜਿਵੇਂ ਸਾਡੇ ਵੀਰ ਨੇ ਦੱਸਿਆ ਵੀ ਬਿਨਾਂ ਧਰਨਿਆਂ ਤੋਂ ਕੁਝ ਚੱਲਦਾ ਕਿਤੇ, ਇਹ ਧਰਨਿਆਂ ਨਾਲ ਹੀ ਅੱਜ ਬਿਜਲੀ ਡਿਪਾਰਟਮੈਂਟ ਵਾਲੇ ਧਰਨੇ ਤੇ ਆ, ਰੋਡਵੇਜ ਵਾਲੇ ਧਰਨੇ ਤੇ ਆ, ਸਾਡੀਆਂ ਭੈਣਾਂ ਨਰਸਾਂ ਧਰਨੇ ਤੇ ਆ, ਟੀਚਰ ਧਰਨੇ ਤੇ ਆ। ਇਹ ਸਰਕਾਰ ਇਹੋ ਜਿਹੀ ਚੁਣ ਲਈ ਸੁਚੱਜੀ, ਜਿਹੜਾ ਕਹਿੰਦਾ ਸੀ ਵੀ ਕਦੇ ਧਰਨਾ ਲਾਉਣਾ ਹੀ ਨਹੀਂ ਪਊ ਤੇ ਇੱਕ ਦਿਨ ਵੀ ਧਰਨੇ ਤੋਂ ਬਿਨਾਂ ਲੰਘਦਾ ਨਹੀਂ। ਇਹੋ ਜਿਹੀ ਸੁਚੱਜੀ ਕਿ ਸੀਐਮ ਦਾ ਕੀ ਸਟੇਟਸ ਹੈ, ਉਹ ਅੱਜ ਸਾਡੀ ਤਰਾਸਦੀ ਹੈ ਪੰਜਾਬ ਦੀ ਵੀ ਉਹ ਸੀਐਮ ਦੀ ਕੁਰਸੀ ਤੇ ਬਿਠਾਤਾ। ਇਸ ਕਰਕੇ ਭਰਾਵੋ, ਇਹ ਸਮਾਂ ਤਾਂ ਹੁਣ ਤੁਹਾਨੂੰ ਇਹਦੇ ਵਿੱਚੋਂ ਨਿਕਲਣਾ ਪੈਣਾ ਜਿਹੜਾ ਸਾਲ ਖੰਡ ਹੈਗਾ। ਤਕੜੇ ਹੋ ਕੇ ਸੰਘਰਸ਼ ਕਰਕੇ ਆਉਣੇ ਤੋਂ ਵੀ ਚੰਗੇ ਕੋਈ ਨਹੀਂ, ਵੈਸੇ ਹਮੇਸ਼ਾ ਲੜਨਾ ਹੀ ਪੈਣਾ। ਜਿਵੇਂ ਵੀ ਕਹਿ ਗਿਆ ਕਿ ਪੰਨੂ ਸਾਹਿਬ ਕਹਿੰਦੇ ਹੁੰਦੇ ਸੀ, ਸੋ ਇਹ ਸਾਰੇ ਹੀ ਨੀਲੇ ਪੀਲੇ ਜਿੰਨੇ ਵੀ ਚਿੱਟੇ, ਇਹ ਸਭ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਆ। ਮੈਂ ਬਹੁਤ ਵਾਰ ਕਹਿਣਾ ਹੁੰਦਾ ਕਿ ਦਸਤਾਰਾਂ ਦੇ ਰੰਗ ਬਦਲਦੇ ਆ, ਨੀਅਤ ਤੇ ਨੀਤੀ ਨਹੀਂ ਬਦਲਦੀ। ਨੀਅਤ ਤੇ ਨੀਤੀ ਉਹੀ ਹੈ। ਕੁਰਸੀ ਤੇ ਬਹਿਣੇ ਵਾਲਾ ਬੰਦਾ ਸ਼ਖਸ ਬਦਲ ਜਾਂਦਾ ਹੈ, ਨੀਅਤ ਤੇ ਨੀਤੀ ਉਹੀ ਹੈ। ਲੋਕ ਮਾਰੂ, ਆਪਣੇ ਘਰ ਨੂੰ ਸਵਾਰੂ, ਉਹਨਾਂ ਨੇ ਆਪਣੇ ਘਰੇ ਸਵਾਰਨੇ ਹੈ, ਲੋਕਾਂ ਦਾ ਕੋਈ ਕੰਮ ਨਹੀਂ ਕਰਨਾ ਹੈ। ਸਰਕਾਰਾਂ ਬਣਾਈ ਦੀਆਂ ਲੋਕਾਂ ਦੇ ਹਿੱਤ ਵਾਸਤੇ, ਪਬਲਿਕ ਵੈਲਫੇਅਰ ਲਈ ਚੁਣੀਆਂ ਜਾਂਦੀਆਂ ਸਰਕਾਰਾਂ।
ਕਹਿ ਲਓ ਵੀ ਨਸ਼ਾ ਇਹਦੇ ਰਾਜ ਦੇ ਵਿੱਚ ਉਹ ਕਾਇਆ ਕਿੰਨੇ ਆ ਸਾਡੇ ਬਾਨਵਿਆਂ ਨੇ। ਆ ਪਿੱਛੇ ਬਿਜਲੀ ਸੋਧ ਬਿੱਲ ਤੇ ਕੀ ਗੱਲ ਜੇ ਭਗਵੰਤ ਮਾਨ ਨੇ ਪਿਆ ਨਾ, ਦੂਜਿਆਂ ਨੂੰ ਕਿਹੜੀਆਂ ਦੰਦੀਆਂ ਪਈਆਂ ਜੀ, ਦੂਜਿਆਂ ਨੂੰ ਦੰਦੀਆਂ ਪਈਆਂ ਇਹਨਾਂ।
ਜਿੱਤ ਲਈਆਂ ਬਲਾਕ ਸੰਮਤੀ ਚ ਰੌਲਾ ਰੂਲਾ ਪਾ ਕੇ ਹੇਰਾਫੇਰੀ ਕਰਕੇ। ਇਹ ਪੰਜਾਬ ਹੈ ਪੰਜਾਬ, ਇਹ ਐ ਨਹੀਂ ਜਿੱਤ ਹੋਣਾ ਵੀ ਜਿਵੇਂ ਬਿਹਾਰ ਜਿੱਤ ਲਿਆ ਬੀਜੇਪੀ ਨੇ। ਇਹ ਛਿੱਤਰ ਫੇਰਨਗੇ, ਇਹ ਜੁੱਤੀ ਫੇਰਨਗੇ ਇਹਨਾਂ ਦੇ, ਇਹਨਾਂ ਦੇ ਛਿੱਤਰ ਫੇਰਨਗੇ ਝਾੜੂ ਵਾਲਿਆਂ ਦੇ, ਔਰ ਇਹਨਾਂ ਦੇ ਝੱਗੇ ਵੀ ਪਾਟਣਗੇ। ਮੈਂ ਬਹੁਤ ਵਾਰ ਕਿਹਾ ਵੀ ਬੀਜੇਪੀ ਵਾਲਿਆਂ ਦੇ ਕੱਪੜੇ ਪਾਟੇ ਨਹੀਂ, ਇਹ ਲੋਹੇ ਦੇ ਸਮਾਲਣ ਜੇ ਨਹੀਂ ਪਿੰਡਾਂ ਚ ਆਉਣਾ। ਉਹ ਮੈਂ ਜ਼ਿਆਦਾ ਨਹੀਂ ਕਹਿਣਾ ਭੈਣਾਂ ਬੈਠੀਆਂ, ਪਰ ਮੈਂ ਗੱਲ ਸਿੱਧੀ ਇੱਕ ਆ ਤੇ ਲੋਹੇ ਦੇ ਸਮਾਲਣ ਕੱਪੜੇ। ਇਸ ਕਰਕੇ ਇਹਨਾਂ ਨੂੰ ਅਕਲ ਦੇਣੀ ਹੈ। ਆਉਣ ਦਿਓ ਸਮਾਂ। ਸਾਡੀਆਂ ਟਰਾਲੀਆਂ ਚੋਰੀ ਕਰਦੇ ਆ ਸਾਨੂੰ ਜੇਲ੍ਹਾਂ 'ਚ ਰੱਖ ਕੇ, ਇਹਨਾਂ ਨੂੰ ਬਖਸ਼ਾਂਗੇ? ਕੱਲੇ ਕੱਲੇ ਪਿੰਡ ਮੁਹਿੰਮ ਚਲਾਵਾਂਗੇ, ਬਾਈਕਾਟ ਕਰਾਂਗੇ ਇਹਨਾਂ ਦਾ, ਤੇ ਪਿੰਡਾਂ ਦੇ ਇਹਨਾਂ ਦੇ ਗਾਂ ਇਹਨਾਂ ਨੂੰ ਝਾਟਿਓ ਫੜ ਫੜ ਖਿਲਾ ਰਿਹਾ, ਤੇ ਫਿਰ ਕਿਹੜੇ ਚੇਤੇ ਕਰਨਗੇ ਇਹ ਤੇ ਕਿਹਨਾਂ ਦਾ ਪੰਗਾ ਪਾਇਆ। ਇਸ ਕਰਕੇ ਹਾਲੇ ਵੀ ਚਾਹੁੰਦਾ ਭਗਵੰਤ ਮਾਨ ਤੇ ਪਿੰਡਾਂ 'ਚ ਜਾਣਾ ਹੈ, ਹੱਥ ਜੋੜ ਕੇ ਮਾਫੀ ਮੰਗੇ ਤੇ ਜਿੰਨਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਵੇ।
ਇਸ ਕਰਕੇ ਭਰਾਵੋ, ਇਹੀ ਨਹੀਂ ਇਕੱਲਾ, ਉਹਦੇ ਵਿੱਚ ਮੰਗਾਂ ਨੇ ਵੀ ਜਿੰਨੇ ਸਾਡੇ ਸ਼ਹੀਦ ਹੋਏ, ਜਿਹੜਾ ਪਹਿਲਾ ਮੋਰਚਾ ਸੀ ਉਹਦੀਆਂ ਵੀ ਅਜੇ ਰਹਿੰਦੀਆਂ ਵਿੱਚ, ਸਾਰਿਆਂ ਨੂੰ ਨੌਕਰੀਆਂ ਨਹੀਂ ਸੀ ਮਿਲੀਆਂ। ਤੇ ਜਿਹੜਾ ਦੂਜਾ ਮੋਰਚਾ ਸਾਡਾ ਹੁਣ ਲੱਗਿਆ ਸ਼ੰਭੂ ਖਨੌਰੀ ਵਾਲੇ ਚ, ਜਿੰਨੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ, ਜਿੰਨੇ ਜ਼ਖਮੀ ਹੋਏ ਉਹਨਾਂ ਦਾ ਮੁਆਵਜ਼ਾ ਉਹ ਵੀ ਲੈਣਾ ਹੈ। ਤੇ ਜਿਹੜਾ ਭਾਰਤ ਅਮਰੀਕਾ ਦਾ ਵਪਾਰ ਇਹ ਸਮਝੌਤਾ ਕਰਨ ਜਾ ਰਿਹਾ ਹੈ ਜਾਂ ਕਰ ਲਿਆ, ਉਹ ਵਾਪਸ ਕਰਾਉਣਾ ਹੈ। ਤੇ ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ। ਸੋ ਤਕੜੇ ਹੋ ਕੇ ਸੰਘਰਸ਼ ਕਰੋ, ਕੋਈ ਗੱਲ ਨਹੀਂ। ਆਪਾਂ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਹਮੇਸ਼ਾ ਲੜਦੇ ਨੇ। ਤੇ ਇੱਕ ਇਹਦੇ ਨਾਲ ਹੋਰ ਆਪਣੀ ਮੰਗ ਜਿਹੜੀ ਵੱਡੀ ਹੈ ਕਿ ਜਿਹੜਾ ਆਪਣਾ ਮੋਰਚਾ ਹੁਣ ਚੱਲ ਰਿਹਾ ਸੀ ਉੱਥੇ ਸ਼ੰਭੂ ਤੇ ਖਨੌਰੀ ਤੇ, ਸਰਕਾਰ ਨੇ ਸਾਰੇ ਆਗੂਆਂ ਨੂੰ ਚੰਡੀਗੜ੍ਹੋਂ ਅਰੈਸਟ ਕਰ ਲਿਆ। ਮੈਂ ਵੀ ਨਾਲ ਹੀ ਸੀਗਾ। ਮੇਰੇ ਤਾਂ ਸਰਕਾਰ ਪੰਧੇਰ ਸਾਹਿਬ ਤੇ ਜ਼ਿਆਦਾ ਖੁਸ਼ ਆ, ਸਾਨੂੰ ਤਾਂ ਪਟਿਆਲੇ ਵੀ ਨਹੀਂ ਰਹਿਣ ਦਿੱਤਾ ਵੇ, ਏਡਾ ਭੈ ਸਾਡੇ ਤੋਂ ਉਹਨਾਂ ਨੂੰ ਖਾਂਦਾ। ਸਾਨੂੰ ਤਾਂ ਫਿਰ ਚੱਕ ਕੇ ਪੰਧੇਰ ਸਾਹਿਬ ਨੂੰ ਮੁਕਤਸਰ ਸਾਹਿਬ ਭੇਜਤਾ, ਮੈਨੂੰ ਫਰੀਦਕੋਟ ਭੇਜਤਾ, ਬਾਕੀ ਸਾਰੇ ਆਗੂ ਉੱਥੇ ਹੀ ਸੀ। ਇਸ ਕਰਕੇ ਉਦੋਂ ਜਿਹੜਾ ਇਹਨੇ ਨੁਕਸਾਨ ਕੀਤਾ ਮੋਰਚਿਆਂ ਤੇ, ਸਾਰੇ ਸਿਲੰਡਰ ਚੱਕ ਲਗਾਏ, ਪੱਖੇ ਚੱਕ ਲਗਾਏ, ਭਾਂਡੇ ਲੈ ਗਏ, ਤੀਲਾਂ ਦੀਆਂ ਡੱਬੀਆਂ ਤੱਕ ਚੱਕ ਲਗਾਏ, ਚਾਹ ਪੱਤੀ ਵੀ ਲੈ ਗਏ ਚੋਰ, ਤੁਹਾਡੇ ਹਲਦੀ ਮਸਾਲਾ ਵੀ ਲੈ ਗਏ, ਘਰਾਂ ਨੂੰ ਭੁੱਖੇ ਨੰਗੇ। ਇਹਨਾਂ ਦੇ ਘਰਾਂ 'ਚ ਜਾ ਕੇ ਜ਼ਿਆਦੇ ਰੱਜ ਗਿਆ ਉਹਦੇ ਨਾਲ। ਉਹਦਾ ਜਿਹੜਾ ਮੁਆਵਜ਼ਾ ਲੈਣਾ ਭਰਾਵੋ, ਤਿੰਨ ਕਰੋੜ ਸੱਤਰ ਲੱਖ ਕੱਲਾ ਸ਼ੰਭੂ ਦਾ ਆ। ਖਨੌਰੀ ਦਾ ਲਿਸਟ ਹੈਗੀ ਆ ਐਸਕੇਐਮ ਨੋਨ ਪੋਲੀਟੀਕਲ ਕੋਲ, ਉਹ ਵੱਖਰਾ ਆ। ਇਹ ਸ਼ੰਭੂ ਦੀ ਕਿਉਂਕਿ ਕੇਐਮਐਮ ਜ਼ਿਆਦਾ ਇੱਧਰ ਸੀ ਤੇ ਸ਼ੰਭੂ ਦੀ ਤਿੰਨ ਕਰੋੜ ਸੱਤਰ ਲੱਖ ਦੀ ਲਿਸਟ ਆ ਜਿਹੜੀ ਦਿੱਤੀ ਹੋਈ ਹੈ ਸਰਕਾਰ ਨੂੰ, ਮੰਗ ਪੱਤਰ ਦਿੱਤੇ ਹੋਏ ਆ। ਪ੍ਰੈਸ ਵਾਲਾ ਵੀ ਦੱਸ ਕੇ ਗਿਆ ਵੀ ਇੱਥੇ ਹਰਮੋਈ ਪਿੰਡ ਆ, ਉੱਥੇ ਹੋਇਆ ਇਹ ਕੰਮ। ਤੇ ਇੱਕ ਮਜ਼ਦੂਰ ਦੇ ਘਰ ਦਾ ਬਿੱਲ ਅਠੱਤਰ ਹਜ਼ਾਰ ਰੁਪਇਆ ਆ ਗਿਆ। ਇਹ ਲਾ ਰਹੇ ਮੀਟਰ, ਇਹ ਜਿਹੜੇ ਬਿਨਾਂ ਹੀ ਗੱਲ ਤੋਂ, ਬਿਨਾਂ ਤਾਰਾਂ ਤੋਂ ਵੀ ਚੱਲੀ ਜਾਂਦੇ ਆ, ਜੇ ਕਿਤੇ ਕਨੈਕਸ਼ਨ ਜੋੜਿਆ ਜਾਂ ਨਹੀਂ ਜੋੜਿਆ, ਉਹ ਲੱਗ ਰਹੇ ਨੇ। ਤੇ ਸਰਕਾਰ ਕਹਿ ਰਹੀ ਬੜਾ ਪਾਰਦਰਸ਼ੀ ਕੰਮ ਹੋ ਰਿਹਾ। ਇਹ ਲੁੱਟ ਹੋਣੀ ਆ। ਜਿਹੜੇ ਮੁਲਾਜ਼ਮ ਭਰਾ ਇੱਥੇ ਖੜੇ ਆ, ਇਹਨਾਂ ਭਰਾਵਾਂ ਦੇ ਘਰਾਂ 'ਚ ਵੀ ਇਹੀ ਮੀਟਰ ਲੱਗਣੇ ਆ ਤੇ ਜਿੰਨੀ ਕੁ ਤਨਖਾਹ ਸਰਕਾਰ ਨੂੰ ਦੇਣੀ ਹੈ, ਬਿਜਲੀ ਦੇ ਬਿੱਲ 'ਚ ਜਾਇਆ ਕਰਨੀ ਹੈ। ਜੇ ਤੁਸੀਂ ਸਾਡੇ ਨਾਲ ਬਹਿਣਾ, ਫਿਰ ਡੰਡੇ ਲੈ ਕੇ ਨਹੀਂ ਖੜਨਾ ਇੱਦਾਂ, ਫਿਰ ਸਾਡੇ ਨਾਲ ਹੀ ਖੜੇ ਹੋਵੋਗੇ। ਆਉਣ ਦਿਓ ਸਮਾਂ, ਸਮੇਂ ਆਏ ਤੇ ਪਤਾ ਲੱਗ ਜਾਣਾ ਸਾਰਿਆਂ ਨੂੰ।
ਜੋ ਜਥੇਬੰਦੀਆਂ ਨੇ ਫੈਸਲਾ ਲੈ ਲਿਆ, ਮੈਂ ਤਾਂ ਉੱਤੇ ਆਪਣੀ ਰਾਏ ਵੱਖਰੀ ਦਿੱਤੀ ਸੀ ਵੈਸੇ। ਮੈਂ ਕਿਹਾ ਮਰ ਜਾ ਸੇਕ ਲਾ ਕੇ ਹੋਣਗੇ। ਇਹ ਤੁਸੀਂ ਕਰਨਾ ਹੈ। ਇੱਕ ਵਾਰ ਜ਼ਰੂਰ ਬਦਲ ਲਓ ਕਿਸੇ ਨਾ ਕਿਸੇ ਨੂੰ, ਜਿਹਨੂੰ ਮਰਜ਼ੀ। ਅਸੀਂ ਨਹੀਂ ਕਿਸੇ ਨੂੰ ਸਿਫਾਰਿਸ਼ ਕਰਦੇ ਹੈਗੇ, ਸਾਰੇ ਹੀ ਇੱਕੋ ਜਿਹੇ ਹੀ। ਪਰ ਇੱਕ ਵਾਰ ਜ਼ਰੂਰ ਬਦਲ ਕੇ ਦੇਖ ਲਓ, ਇਹਨਾਂ ਦੇ ਬਾਨਵੇਂ ਤੋਂ ਬਿਆਸੀ ਮੈਂਬਰਾਂ ਦੇ ਪਰਚੇ ਹੋਣਗੇ ਜਿਨ੍ਹਾਂ ਨੇ ਲੁੱਟ ਲੁੱਟ ਖਾ ਲਿਆ ਪੰਜਾਬ ਨੂੰ। ਅੱਜ ਭਾਰਤ ਸਰਕਾਰ ਨੇ ਬਿਜਲੀ ਨਿੱਜੀ ਕਰਨ ਲਈ ਬਿੱਲ ਲੈ ਕੇ ਆਂਦਾ, ਇਹਨਾਂ ਤਾਈਂ ਭੇਜਿਆ ਤੇ ਇਸ ਖਰੜੇ ਤੇ ਤੁਸੀਂ ਦੱਸੋ ਪੰਜਾਬ ਸਰਕਾਰ ਕੀ ਕਹਿਣਾ ਚਾਹੁੰਦੀ ਹੈ। ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਇਹਦਾ ਮਤਲਬ ਇਹ ਸ਼ਾਮਲ ਨੇ। ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਉਹ ਨਹੀਂ ਲੱਗ ਰਹੇ। ਇਹ ਆਮ ਲੋਕਾਂ ਨੂੰ ਪਤਾ ਨਹੀਂ ਹਲੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਸਾਥੀਆਂ ਨੇ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਉੱਥੇ ਜਦੋਂ ਸ਼ੁਰੂ ਸ਼ੁਰੂ 'ਚ, ਬਾਅਦ 'ਚ ਅਸੀਂ ਆਪਣੇ ਉੱਥੇ ਕਹਿ ਆ ਸੇਵਾ ਕੇਂਦਰ 'ਚ ਚੈੱਕ ਕਰ ਲਓ ਜਾ ਕੇ, ਠੇਕਾ ਦਿੱਤਾ ਪ੍ਰਾਈਵੇਟ। ਸਾਰਾ ਕੰਮ ਨਿੱਜੀਕਰਨ ਵੱਲ ਧੱਕਿਆ ਜਾ ਰਿਹਾ ਹੈ। ਉਹ ਇਸ ਕਰਕੇ ਵੀ ਨਹੀਂ ਆਪਣੇ ਘਰ ਭਰਨੇ ਆ। ਜੇ ਸਰਕਾਰੀ ਨੌਕਰੀ ਕਰੂਗਾ ਤੇ ਉਹਨੂੰ ਚੰਦ ਰੁਪਈਏ ਵੱਧ ਦੇਣੇ ਪੈਣਗੇ। ਨਿੱਜੀ ਕਰਨ ਵਾਲੇ ਦਿੰਦੇ ਹੀ ਕੁਝ ਨਹੀਂ, ਜਿਹਦੇ ਨਾਲ ਉਹਦੀ ਰਹਿ ਗੁਜ਼ਰ ਵੀ ਨਾ ਚੱਲੇ। ਸਾਡੇ।